ਬੱਚੇ ਨੇ 18 ਸਾਲ ਤੋਂ ਘੱਟ, ਜਿਹੜੇ ਨਾਬਾਲਗ ਨੇ, ਉਹ ਕੋਈ ਵੀ ਵਹੀਕਲ ਜਿਹੜਾ ਕਿ ਜੈਸੇ ਐਕਟਿਵਾ ਜਾਂ ਸਪਲੈਂਡਰ ਆ, ਉਹ 100 ਸੀਸੀ ਤੋਂ ਜ਼ਿਆਦਾ ਵਾ। ਜਿਹੜੇ ਛੋਟੇ ਵਹੀਕਲ ਨੇ, ਉਹ 50 ਸੀਸੀ ਚਲਾ ਸਕਦੇ ਆ, ਜਾਂ ਉਹ ਬੈਟਰੀ ਵਾਲੀ, ਦੋ ਬੈਟਰੀ ਵਾਲੀ ਜਿਹੜੇ ਹੁੰਦੇ ਸਕੂਟਰ, ਉਹ ਦੋ ਟਾਈਪ ਦੇ ਹੁੰਦੇ ਆ। ਇੱਕ ਹੁੰਦੇ ਆ ਹਾਈ ਸਪੀਡ, ਜਿਹਨੂੰ ਹਰੇ ਰੰਗ ਦੀ ਨੰਬਰ ਪਲੇਟ ਲੱਗਦੀ ਆ ਤੇ ਉਹਦੀ ਆਰਸੀ ਬਣਦੀ ਆ। ਇੱਕ ਹੁੰਦੀ ਸਲੋ ਸਪੀਡ, ਉਹਨੂੰ ਆਰਸੀ ਨੰਬਰ ਨਹੀਂ, ਉਹਦਾ ਨਾ ਆਰਸੀ ਬਣਦੀ, ਨਾ ਉਹਦਾ ਨੰਬਰ ਲੱਗਦਾ। ਉਹਦੀ ਸਲੋ ਸਪੀਡ ਹੁੰਦੀ ਆ ਤੇ ਉਹ ਬੱਚਾ ਜਿਹੜਾ ਉਹ ਚਲਾਏਗਾ ਤੇ ਉਹ ਬੱਚੇ ਕੋਲ ਬਕਾਇਦਾ ਉਹਦਾ ਲਰਨਿੰਗ ਲਾਇਸੈਂਸ ਹੋਣਾ ਚਾਹੀਦਾ, ਉਹਦੇ ਸਿਰ ਤੇ ਹੈਲਮਟ ਪਾਇਆ ਹੋਣਾ ਚਾਹੀਦਾ ਤੇ ਉਹਨੇ ਟਰਬਨ ਸਜਾਈ ਹੋਵੇ ਤੇ ਤਾਂ ਹੀ ਉਹ ਇਸ ਦਾਇਰੇ ਵਿੱਚ ਨਹੀਂ ਆ ਸਕਦਾ। ਵਰਨਾ ਉਹ ਅਗਰ ਉਹ ਦਾਇਰੇ ਵਿੱਚ ਆ ਗਿਆ, ਜੇ ਉਹ ਐਕਟਿਵਾ ਚਲਾਉਂਦਾ ਹੋਇਆ ਜਾਂ ਸਪਲੈਂਡਰ ਚਲਾਉਂਦਾ ਹੋਇਆ, ਤੇ ਉਹਦੇ ਮਾਂ ਪਿਓ ਦੇ ਖਿਲਾਫ ਜਿਹੜਾ ਉਹ ਕਾਨੂੰਨੀ ਕਾਰਵਾਈ ਹੋ ਸਕਦੀ ਹੈ।
ਕਿੰਨੇ ਸਾਲ ਦਾ ਬੱਚਾ ਚਲਾ ਸਕਦਾ ਜਿਹਨੂੰ ਪ੍ਰੋਵੀਜ਼ਨ ਛੂਟ ਹੈਗੀ ਹੈ?
ਇਹ ਜੀ ਜਿਹੜੇ ਬੱਚੇ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਜਿਨ੍ਹਾਂ ਦਾ ਲਰਨਿੰਗ ਲਾਇਸੈਂਸ ਬਣਿਆ ਹੋਵੇ, ਮੈਂ ਫੇਰ ਤੁਹਾਨੂੰ ਦੁਬਾਰਾ ਰਿਪੀਟ ਕਰਨਾ ਚਾਹੁੰਦਾ, ਜਿਨ੍ਹਾਂ ਦਾ ਲਰਨਿੰਗ ਲਾਇਸੈਂਸ ਬਣਿਆ ਹੋਵੇ, ਜਿਹੜੇ ਬੱਚੇ ਉਹਨੂੰ ਪੜ੍ਹਦੇ ਹੋਣ, ਜੇ ਉਹ ਜਾ ਰਹੇ ਆ ਨਾ, ਆਉਣਾ ਜਾਣਾ, ਉਹਨਾਂ ਦੇ ਵਿੱਚ ਇਹ ਸ਼ਰਤ ਹੈ ਕਿ ਉਹ ਹੈਲਮਟ ਪਾਇਆ ਹੋਵੇ, ਉਹਨਾਂ ਟਰਬਨ ਸਜਾਈ ਹੋਵੇ ਤੇ ਜਿਹੜੀ ਬਾਈਕ ਹੈ ਉਹ ਜਾਂ ਸਕੂਟਰ ਆ ਉਹ 50 ਸੀਸੀ ਦਾ ਹੋਵੇ। ਉਹੀ ਜਿਹੜੇ ਬੱਚੇ ਆ ਉਹ ਇਸ ਲਿਮਟ ਵਿੱਚ ਆਉਂਦੇ ਆ, ਦੂਜਾ ਕੋਈ ਵੀ ਨਹੀਂ ਆਉਂਦਾ। ਜਿਹੜੇ ਵੱਡੇ ਐਕਟਿਵਾ ਜਾਂ ਮੋਟਰਸਾਈਕਲ ਨੇ, ਉਹ ਇਸ ਦਾਇਰੇ ਵਿੱਚ ਨਹੀਂ ਆਉਂਦੇ।
ਤੇ ਜੇ ਕੋਈ ਕਰਦਾ ਤੇ ਉਹਦਾ ਕੀ ਚਲਾਨ ਕੱਟਿਆ ਜਾਏਗਾ?
ਉਹਦਾ ਜੀ 25,000 ਰੁਪਇਆ ਜੁਰਮਾਨਾ ਤੇ 3 ਸਾਲ ਜਿਹੜੀ ਆ ਪੇਰੈਂਟਸ ਨੂੰ ਸਜ਼ਾ ਵਾ। ਔਰ ਖਾਸ ਕਰਕੇ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਤੋਂ ਥੋੜ੍ਹੇ ਉਹਨਾਂ ਨੂੰ ਕਲੀਅਰ ਨਹੀਂ ਹੈਗੀ। ਇਸ ਨਾਲ ਇੱਕ ਚੀਜ਼ ਹੋਰ ਜੁੜੀ ਹੋਈ ਆ ਕਿ ਜਿਹੜਾ ਬੱਚਾ ਵੀ ਇਸ ਦਾਇਰੇ ਵਿੱਚ ਆ ਗਿਆ, ਉਹਦਾ 7 ਸਾਲ ਲਾਇਸੈਂਸ ਨਹੀਂ, ਡਰਾਈਵਿੰਗ ਲਾਇਸੈਂਸ ਨਹੀਂ ਬਣੇਗਾ ਔਰ 1 ਸਾਲ ਵਾਸਤੇ ਉਹਦੀ ਆਰਸੀ ਜਿਹੜੀ ਸਸਪੈਂਡ ਕੀਤੀ ਜਾਏਗੀ।
ਤੇ ਸਰ, ਇਹਦਾ ਕੀ ਫਾਇਦਾ ਮਿਲੂਗਾ ਅਗਰ ਐਕਟ ਲਾਗੂ ਹੁੰਦਾ?
ਇਹ ਸਰ ਜਿਹੜੇ ਛੋਟੇ ਬੱਚਿਆਂ ਦੀ ਜਿਹੜਾ ਆ ਵੇਖੋ ਤੁਸੀਂ, ਬਟਾਲੇ ਵਿੱਚ ਕੇਸ ਹੋਇਆ, ਦੋ ਬੱਚੇ ਜਿਹੜੇ ਆਪਸ ਵਿੱਚ ਟਕਰਾਏ, ਇੱਕ ਬੱਚਾ ਡੈਥ ਹੋ ਗਈ ਆ, ਦੂਜਾ ਬੱਚਾ ਜਿਹੜਾ ਉਹ ਸੀਰੀਅਸ ਹੈ। ਔਰ ਤੁਸੀਂ ਦੇਖੋ ਬਹੁਤ ਸਾਰੇ ਮਾਂ ਪਿਓ ਨੇ ਜਿਨ੍ਹਾਂ ਦੇ ਆਪਣੇ ਬੱਚੇ ਖਵਾ ਲਏ ਨੇ, ਜਿਨ੍ਹਾਂ ਦੇ ਬੱਚਿਆਂ ਦੀ ਜਿਹੜੇ ਬੜੇ ਸੀਰੀਅਸ ਇਸ ਵੇਲੇ ਸਥਿਤੀ ਵਿੱਚ ਨੇ। ਉਹ ਜਿਹੜੀ ਇਸ ਰੇਸ਼ੋ ਨੂੰ ਘਟਾਉਣ ਵਾਸਤੇ ਪੰਜਾਬ ਸਰਕਾਰ ਵੀ ਉਪਰਾਲੇ ਕਰ ਰਹੀ ਆ, ਐਸਐਸਐਫ ਬਣਾਈ ਆ, ਲੋਕਾਂ ਦੀ ਜਿਹੜੇ ਮੌਤਾਂ ਦੀ ਗਿਣਤੀ ਘਟਾਉਣ ਵਾਸਤੇ ਇਹ ਉਪਰਾਲਾ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਅਵੇਅਰਨੈਸ ਜਾਗਰੂਕ ਕਰਕੇ ਇਹ ਕਰ ਸਕਦੇ ਆਪਾਂ।
ਬੱਚੇ ਚਲਾਉਂਦੇ ਤੇ ਕੀ ਨੁਕਸਾਨ ਹੁੰਦਾ ਹੈ?
ਬੱਚੇ ਚਲਾਉਂਦੇ ਆ ਤੇ ਇਹ ਆਪਣਾ ਨੁਕਸਾਨ ਤੇ ਕਰਦੇ ਕਰਦੇ ਨੇ, ਨਾਲ ਹੋਰਨਾਂ ਲੋਕਾਂ ਦਾ ਵੀ ਜਿਹੜੇ ਇਸ ਰੇਂਜ ਵਿੱਚ ਆਏ ਨੇ, ਜੇ ਉਹ ਕੋਈ ਹਸਪੀਟਲ ਜਾ ਰਿਹਾ ਵਾ ਜਾਂ ਕਿਤੇ ਕੋਈ ਸੈਰ ਕਰਦਾ ਜਾ ਰਿਹਾ, ਅਸੀਂ ਉਹ ਵੀ ਹਾਦਸੇ ਦਾ ਕਾਰਨ ਬਣ ਜਾਂਦੇ ਆ। ਜਿਸ ਤਰ੍ਹਾਂ ਕਿ ਬੱਚੇ ਸਟੰਟ ਕਰਦੇ ਨੇ, ਸਟੰਟ ਦੇ ਨਾਲ ਉਹਨਾਂ ਦੀ ਹਾਦਸੇ ਵਿੱਚ ਵੀ ਦੂਸਰਾ ਬੰਦਾ ਵਿੱਚ ਆ ਸਕਦਾ ਉਹਦੀ ਲਪੇਟ ਵਿੱਚ।
ਸਟੰਟ ਵਾਲੇ ਤੇ ਵੀ ਕੋਈ ਕਾਨੂੰਨ ਆਇਆ ਜੀ ਨਵਾਂ?
ਇਹ ਕਾਨੂੰਨ ਤੇ ਸਿਰਫ ਇਹੋ ਹੀ ਆ ਜੀ, ਕਾਨੂੰਨ ਤੇ ਜੋ ਰੈਗੂਲਰ ਚੱਲਦਾ ਪਿਆ ਉਹੀ ਆ, ਜਿਹੜੀ ਉਹ 199 ਏ ਤੇ 199 ਬੀ ਦੇ ਤਹਿਤ ਉਹਨਾਂ ਤੇ ਕਾਰਵਾਈ ਹੋ ਸਕਦੀ ਹੈ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਵੀ ਛੋਟੇ ਬੱਚੇ ਜਿਹੜੇ ਆ, ਉਹਨਾਂ ਦਾ ਖਾਸ ਕਰਕੇ ਲਰਨਿੰਗ ਲਾਇਸੈਂਸ ਬਣਾਓ। ਜਿਨ੍ਹਾਂ ਦੀ ਮਜਬੂਰੀ, ਜਿਨ੍ਹਾਂ ਦੇ ਬੱਚੇ ਪੜ੍ਹਦੇ, ਡੇਲੀ ਆਉਣਾ ਜਾਣਾ, ਲਰਨਿੰਗ ਲਾਇਸੈਂਸ ਬਣਾਓ ਤੇ ਛੋਟੀ ਬਾਈਕ ਲੈ ਕੇ, ਛੋਟਾ ਛੋਟਾ ਸਕੂਟਰ ਲੈ ਕੇ ਦਿਓ ਔਰ ਬੱਚਿਆਂ ਦੇ ਨਾਲ ਪ੍ਰਸ਼ਾਸਨ ਦਾ ਵੀ ਸਾਥ ਦਿਓ। ਔਰ ਜਿਹੜੇ ਥੋੜ੍ਹਾ 6 ਮਹੀਨੇ ਉਹਨਾਂ ਕੋਲ ਲਾਇਸੈਂਸ ਨਹੀਂ ਬਣ ਦੇ ਸਕਦਾ, ਉਹ ਜਿਹੜੇ ਲੋਕ ਨੇ ਉਹ ਲਾਇਸੈਂਸ ਬਣਵਾ ਕੇ ਥੋੜਾ ਜਿਹਾ ਟਾਈਮ ਬੱਚਿਆਂ ਨੂੰ ਆਪਣੇ ਸਕੂਲ ਛੱਡ ਆਉਣ ਤੇ ਬੱਚਿਆਂ ਨੂੰ ਲੈ ਆਉਣ।
ਤੇ ਇਹ ਕਦੋਂ ਤੋਂ ਲਾਗੂ ਹੋ ਰਿਹਾ?
ਇਹ ਜੀ ਆ 20/8 ਤੋਂ ਸਟਾਰਟ ਹੋ ਰਿਹਾ ਜੀ, 20/8/24 ਤੋਂ ਸਟਾਰਟ ਹੈ ਜੀ। ਤੇ ਹੁਣ ਜਿਹੜੀ ਸਾਨੂੰ ਆ 12-15 ਦਿਨ ਸਾਨੂੰ ਟਾਈਮ ਮਿਲਿਆ ਵਾ, ਇਹਦੇ ਵਿੱਚ ਅਸੀਂ ਲਰਨਿੰਗ ਲਾਇਸੈਂਸ ਟਰਾਂਸਪੋਰਟ ਦਾ ਜਿਹੜਾ ਉਹ ਪ੍ਰਬੰਧ ਕਰ ਸਕਦੇ ਹਾਂ।